ਤੇ ਸਰਪੰਚੀ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਇੱਕ ਵਾਰ ਫਿਰ ਤੋਂ ਵੱਡੀ ਵਾਰਦਾਤ ਵਾਪਰੀ ਹੈ। ਜੀ ਹਾਂ, ਸੀਨੀਅਰ ਕਾਂਗਰਸੀ ਆਗੂ ਦੇ ਪੁੱਤਰ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਸੀਨੀਅਰ ਕਾਂਗਰਸੀ ਆਗੂ ਦੇ ਪੁੱਤਰ ਨੂੰ ਕਤਲ ਕਰ ਦਿੱਤਾ ਅਤੇ ਕਤਲ ਦੇ ਇਲਜ਼ਾਮ ਮ੍ਰਿਤਕ ਦੇ ਚਾਰ ਸਾਥੀਆਂ ਤੇ ਲੱਗੇ ਨੇ। ਕਿਹਾ ਜਾ ਰਿਹਾ ਹੈ ਕਿ ਉਸ ਦੇ ਚਾਰ ਸਾਥੀਆਂ ਵੱਲੋਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਸ ਮਾਮਲੇ ਦੀ ਜਾਂਚ ਆਰੰਭ ਦਿੱਤੀ ਹੈ। ਤਾਂ ਖੰਨਾ ਦੇ ਮੰਡੀ ਗੋਬਿੰਦਗੜ੍ਹ 'ਚ ਪੈਂਦੇ ਵਿਕਾਸ ਨਗਰ ਦੇ ਰਹਿਣ ਵਾਲੇ ਸੀਨੀਅਰ ਕਾਂਗਰਸੀ ਆਗੂ ਮਨਜੀਤ ਸਿੰਘ ਦੇ ਪੁੱਤਰ ਤਰਨਜੀਤ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਪਿੰਡ ਬਦਨਪੁਰ 'ਚ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਕਤਲ ਕੀਤਾ ਗਿਆ। ਥਾਣਾ ਮੰਡੀ ਗੋਬਿੰਦਗੜ੍ਹ ਦੀ ਪੁਲਿਸ ਵੱਲੋਂ ਇਸ ਮਾਮਲੇ 'ਚ ਕੇਸ ਦਰਜ ਕਰ ਲਿਆ ਗਿਆ ਹੈ, ਜਿਸ ਵਿੱਚ ਸੀਨੀਅਰ ਕਾਂਗਰਸੀ ਆਗੂ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਉਸ ਦਾ ਲੜਕਾ ਤਰਨਜੀਤ ਸਿੰਘ 2 ਅਕਤੂਬਰ ਨੂੰ ਆਪਣੇ ਦੋਸਤਾਂ ਨੂੰ ਮਿਲਣ ਲਈ ਜਦੋਂ ਪਿੰਡ ਬਦਨਪੁਰ ਗਿਆ ਤਾਂ ਉਸਦੇ ਦੋਸਤਾਂ ਨੇ ਕਾਰ ਵਿੱਚ ਆ ਕੇ ਉਸਦੇ ਲੜਕੇ ਤਰਨਜੀਤ ਸਿੰਘ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ।
ਮਾਮਲਾ ਮੇਰਾ ਬੇਟਾ ਸੀਗਾ ਜੀ ਤਰਨਜੀਤ ਨੰਨੂ, ਜਿਹਦਾ ਕੱਲ੍ਹ ਬਦੀਨਪੁਰ ਕਤਲ ਕਰ ਦਿੱਤਾ ਗਿਆ, ਜੋ ਕਿ ਇੱਕ ਸਾਲ ਤੋਂ ਲੁਧਿਆਣੇ ਰਹਿ ਰਿਹਾ ਸੀਗਾ, ਮਾਰਕੀਟਿੰਗ ਦਾ ਕੰਮ ਕਰਦਾ ਸੀ, ਸ਼ੇਅਰ ਮਾਰਕੀਟਿੰਗ ਦਾ।
ਗਲਤ ਰਸਤੇ ਪਏ ਹੋ, ਨਸ਼ਿਆਂ ਦੇ ਰਾਹੀਂ ਪਏ ਨੇ ਜਾਂ ਉਹ ਮਤਲਬ ਇਸ ਤਰ੍ਹਾਂ ਦੇ ਜਿਹੜੇ ਆਪਣੇ ਹਰਕਤਾਂ ਕਰਦੇ ਆ, ਜਿਹਦਾ ਪੁੱਤ ਚਲੇ ਜਾਂਦਾ, ਬੱਚਾ ਚਲੇ ਜਾਂਦਾ, ਉਹ ਸੰਸਾਰ ਉੱਜੜ ਜਾਂਦਾ। ਸੋ ਮੈਂ ਸਮਝਦਾ ਸੀ ਆਮ ਵੀ ਆਪਾਂ ਗੱਲਾਂ ਕਰਦੇ ਵੀ ਇਹਨਾਂ ਦੀ ਕੋਈ ਲੜਾਈ ਪੜਾਈ ਹੋਵੇ ਮਾੜੀ ਮੋਟੀ, ਚਲੋ ਬੰਦਾ ਹੱਥੋਂ ਪੈਰੀ ਹੋ ਗਿਆ ਜਾਂ ਕਿਸੇ ਨੇ ਗਾਲਾਂ ਕੱਢਤੀਆਂ, ਮਨ ਉਹਦਾ ਬੰਦੇ ਹਲਕਾ ਹੋ ਜਾਂਦਾ ਵੀ ਜੇ ਮੈਨੂੰ ਕੁਝ ਕਿਹਾ ਵੀ ਆਪ ਮਰੀਜ਼ ਵਾਲਾ ਕੰਮ ਤੁਸੀਂ ਦੇਖੋ, ਜੇ ਤੁਹਾਡੀ ਕੋਈ ਲਾਗ ਡਾਟ ਵੀ ਸੀਗੀ, ਕਿਸੇ ਦਾ ਬੱਚਾ
ਉਹ ਕੱਲ੍ਹ ਆਪਣੇ ਦੋਸਤ ਨੂੰ ਬਦੀਨਪੁਰ ਮਿਲਣ ਗਿਆ ਸੀ, ਜੋ ਕਿ 5:30 ਵਜੇ ਕਰੀਬ ਗਿਆ ਅਤੇ 6:30 ਵਜੇ ਮੈਨੂੰ ਫੋਨ ਆ ਗਿਆ ਵੀ ਤੁਹਾਡੇ ਬੇਟੇ ਨੂੰ ਵੱਢਤਾ।
ਕੀ ਰੰਜਿਸ਼ ਕੀ ਸੀ?
ਚਲੇ ਗਿਆ, ਤੁਹਾਨੂੰ ਕੀ ਮਿਲ ਜਾਣਾ?
ਰੰਜਿਸ਼ ਕੁਛ ਨਹੀਂ, ਇਹ 2 ਸਾਲ ਪਹਿਲਾਂ ਇਹ ਬੇਟੇ ਦੇ ਕੋਲੇ ਮੁੰਡੇ ਆਉਣ ਲੱਗ ਗਏ ਸੀ ਅਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਗਲਤ ਹੈ, ਬੇਟੇ ਨੂੰ ਵੀ ਅਹਿਸਾਸ ਹੋਇਆ, ਉਹਨਾਂ ਦਾ ਅਸੀਂ ਆਉਣਾ ਬੰਦ ਕਰਤਾ।
ਤੁਹਾਡੀ ਵੀ ਜ਼ਿੰਦਗੀ ਖਰਾਬ ਆ। ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨੂੰ ਚੀਜ਼ ਨੂੰ ਮਤਲਬ ਆਪਣੇ ਠੀਕ ਕੀਤਾ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਅੱਜ ਬਹੁਤ ਆਪਣੇ ਮਾੜੇ ਹਾਲਾਤ ਨੇ ਇਸ ਗੱਲ ਨੂੰ ਲੈ ਕੇ।
ਉਹਦੀ ਇਹ ਰੰਜਿਸ਼ ਕਰਦੇ ਸੀਗੇ ਵੀ ਸਾਡਾ ਇੱਥੇ ਇਹਨਾਂ ਨੇ ਬੈਠਣਾ ਆਉਣਾ ਬੰਦ ਕਰਤਾ, ਜੋ ਕਿ ਬੇਟਾ ਮੰਡੀ ਗੋਬਿੰਦਗੜ੍ਹ ਸਕ੍ਰੈਪ ਦਾ ਕੰਮ ਕਰਦਾ ਸੀ।
ਸਾਰੇ ਸ਼ਹਿਰਾਂ ਦੀ ਆਪਾਂ ਦੇਖਦੇ ਹਾਂ, ਤੁਸੀਂ ਦੇਖੇ ਰਹੇ ਹੋ ਮੀਡੀਆ, ਸੋਸ਼ਲ ਮੀਡੀਆ, ਇਹੋ ਜਿਹੇ ਕੋਈ ਖਾਸ ਗੱਲ ਤਾਂ ਹੈ ਨਹੀਂ ਜੀ।
ਮੈਂ ਇਹਨੂੰ ਕਿਹਾ ਵੀ ਮੈਂ ਦਫ਼ਤਰ ਦੇ ਵਿੱਚ ਰਹਿਣਾ, ਇਹਨੂੰ ਬਿਠਾਇਆ ਕਰ। ਉਹ ਉਹਦੀ ਖੁੰਦਕਬਾਜ਼ੀ ਕਰਕੇ ਇਹਦੇ ਨਾਲ ਰੰਜਿਸ਼ ਰੱਖਣ ਲੱਗ ਗਏ।
ਸਾਰੇ ਬੱਚੇ ਸਭ ਦੇ ਬਰਾਬਰ ਨੇ, ਸੋ ਇਹਨਾਂ ਦੀ ਰੱਖਿਆ ਕਰਨੀ ਪ੍ਰਸ਼ਾਸਨ ਦੀ ਡਿਊਟੀ ਆ ਤੇ ਇਹਨਾਂ ਚੀਜ਼ਾਂ ਨੂੰ ਠੱਲ ਪਾਈ ਜਾਵੇ।
ਰੰਜਿਸ਼ ਰੱਖਦੇ ਰੱਖਦੇ ਇੱਕ ਦਿਨ ਪਿੱਛੇ 7-8 ਕੁ ਮਹੀਨੇ ਹੋ ਗਏ, ਇਹਦੀ ਗੱਡੀ ਵੀ ਭੰਨ ਗਏ ਸੀ। ਉਦੋਂ ਮੈਂ ਥਾਣੇ ਗੋਬਿੰਦਗੜ੍ਹ ਕੰਪਲੇਂਟ ਵੀ ਦਿੱਤੀ ਸੀ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਹਮਲਾਵਰ ਕੌਣ ਸੀਗੇ ਜੀ?
ਕਾਰਨ ਦੇਖੋ
ਹਮਲਾਵਰ ਧੀਰੂ ਬੱਤਾ, ਪ੍ਰਿੰਸ ਬੁੱਲੜ, ਬਾਕਸਰ, ਤਿਤਲੀ, ਇੱਕ ਕੋਈ ਗੱਗੀ ਗੱਗੀ ਹੈ, ਜੋ ਕਿ ਮੇਰੇ ਬੇਟੇ ਨੇ ਮੈਨੂੰ ਉਸ ਵਕਤ ਫੋਨ 'ਤੇ ਦੱਸਿਆ।
ਕਾਰਨ ਦੇਖੋ ਗੱਲ ਇਹ ਆ ਵੀ ਇਹ ਲੋਕਾਂ ਦੇ ਜਿਹੜਾ ਮਨ ਦੀ ਗੱਲ ਹੈ, ਇਹਨੂੰ ਵੀ ਦੂਰ ਕਰਨ ਦੀ ਲੋੜ ਆ ਵੀ ਕਿਉਂ ਜੇ ਹੁਣ ਅਸੀਂ ਸਾਰੇ ਚਲੋ ਮਿਊਨਿਸਪਲ ਕਾਉਂਸਲਰ ਖੜੇ ਹਾਂ, ਅਸੀਂ ਅੱਗੇ ਖੜੇ ਨੇ ਬੋਰਡ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਇਸ ਗੱਲ ਨੂੰ, ਲੇਕਿਨ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਕਿ ਜਿਹੜੇ ਆਹ ਆਪਣਾ ਸਮਾਂ ਚੱਲ ਰਿਹਾ ਇਸ ਸਮੇਂ ਬਿਲਕੁਲ ਵੀ ਇਸ ਗੱਲ 'ਤੇ ਕੋਈ ਸਖਤੀ ਨਹੀਂ ਹੈਗੀ।
ਜਦੋਂ ਮੇਰੀ ਕਿਸੇ ਨੇ ਗੱਲ ਕਰਾਈ ਹੈ ਨਾ, ਕੋਈ ਰਾਹ ਜਾਂਦੇ ਨੇ ਫੋਨ 'ਤੇ, ਉਹਨੇ ਮੇਰੇ ਬੇਟੇ ਨੇ ਨੰਬਰ ਦਿੱਤਾ ਉਹਨੂੰ ਵੀ ਆਹ ਮੇਰੇ ਡੈਡੀ ਦਾ ਨੰਬਰ ਹੈ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਡੈਡੀ ਮੈਨੂੰ ਵੱਢ ਕੇ, ਕਹਿੰਦਾ ਧੀਰੂਆਂ ਨੇ ਆ ਚਾਰਾਂ ਦੇ ਉਹਨੇ ਨਾਂ ਲਏ ਨੇ।
ਕੀ ਮੰਗ ਕਰਦੇ ਜੀ?
ਸੋ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਸਖਤੀ ਜ਼ਰੂਰੀ ਹੈ, ਕਿਉਂਕਿ ਜੇ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈਗੀ ਤਾਂ ਮੈਂ ਸਮਝਦਾ ਸਾਡਾ ਜ਼ਿੰਦਗੀ ਦਾ ਮਤਲਬ ਕਿਸੇ ਦਾ ਤਾਂ ਕੋਈ ਜਦੋਂ ਬੱਚੇ ਹੀ ਨਹੀਂ ਰਹੇ ਕਿਸੇ ਸੰਸਾਰ ਦਾ ਮਤਲਬ ਘਰ ਉੱਜੜ ਜਾਂਦਾ ਜਦੋਂ ਜੀ ਚਲੇ ਗਿਆ ਕਿ ਨਹੀਂ।
ਮੰਗ ਕੀ ਆ? ਮੰਗ ਪ੍ਰਸ਼ਾਸਨ ਤੋਂ ਇਹੀ ਹੈ ਵੀ ਗੈਂਗਸਟਰਵਾਦ ਸਾਡੇ ਨਾਲ ਤਾਂ ਹੋ ਗਈ ਜੋ ਹੋ ਗਈ, ਜਿਹੜੇ ਹੋਰ ਬੱਚੇ ਨੇ ਜਾਂ ਹੋਰ ਮਾਂ-ਬਾਪ ਨੇ ਜਾਂ ਹੋਰ ਬੇਟੀਆਂ ਨੇ ਜਾਂ ਹੋਰ ਵਾਈਫ ਨੇ, ਉਹਨਾਂ ਨਾਲ ਇਹੋ ਜਿਹਾ ਕੁਛ ਨਾ ਹੋਵੇ। ਮੇਰੀ ਪੋਤੀ 12 ਸਾਲ ਦੀ ਹੈ, ਬਹੂ ਹੈ ਜਿਹੜੀ ਇਹਦੀ ਤਰਨਜੀਤ ਦੀ ਵਾਈਫ ਸਾਰੀ 33-34 ਸਾਲ ਦੀ ਹੈ, ਉਹਦੀ ਜ਼ਿੰਦਗੀ ਖਰਾਬ ਹੋ ਗਈ, ਬੇਟੀ ਦੀ ਜ਼ਿੰਦਗੀ ਖਰਾਬ ਹੋ ਗਈ, ਪੋਤੀ ਦੀ, ਮੇਰੀ ਆਪਣੀ ਹੋ ਗਈ, ਮੇਰੀ 57 ਸਾਲ ਦੀ ਉਮਰ ਹੈ, ਮੇਰਾ ਤਾਂ ਸਾਰਾ ਘਰ ਹੀ ਉੱਜੜ ਗਿਆ।
ਸੋ ਇਹ ਸਮਝਦੇ ਹਾਂ ਕਿ ਜੇ ਪੁਲਿਸ ਦੀ ਨਫਰੀ ਘੱਟ ਹੈ, ਜੇ ਆਪਾਂ ਸਮਝਦੇ ਹਾਂ ਵੀ ਠੀਕ ਹੈ ਘੱਟ ਹੈ, ਇਹਨੂੰ ਵਧਾਉਣਾ ਚਾਹੀਦਾ, ਪੂਰਾ ਕਰਨਾ ਚਾਹੀਦਾ। ਸੋ ਜੇ ਅਸੀਂ ਦੇਖਦੇ ਹਾਂ ਵੀ ਦੇਖੋ ਮੁਲਾਜ਼ਮਾਂ ਦੇ ਵੀ ਲੋਡ ਹੈਗਾ, ਕਈ ਵਾਰ ਆਪਾਂ ਦੇਖਦੇ ਹਾਂ ਵੀ ਇੱਕ ਇੱਕ ਬੰਦੇ ਆਈ ਕੋਲ 15-15 ਕੇਸਾਂ 15-15 ਫਾਈਲ ਨੇ, ਉਹੀ ਹਾਈ ਕੋਰਟ ਜਾਂਦਾ, ਉਹਨੇ ਥੱਲੇ ਦੀ ਰਿਪੋਰਟ ਨਾਲ ਉਹੀ ਪੁਲਿਸ ਦੀਆਂ ਉਹਨੇ, ਨਹੀਂ ਇਹ ਵੀ ਗੱਲ ਦਾ ਦੇਖੋ ਫੇਲੀਅਰ ਹੈਗਾ।
ਮੈਂ ਤਾਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜੋ ਮੇਰੇ ਨਾਲ ਮੇਰੇ ਬੇਟੇ ਨਾਲ ਹੋਇਆ ਉਹ ਇਹਨਾਂ ਦੇ ਨਾਲ ਹੋਣਾ ਚਾਹੀਦਾ, ਇਹਨਾਂ ਨਾਲ ਫੜ ਕੇ ਉਹੀ ਸਲੂਕ ਕੀਤਾ ਜਾਵੇ। ਜੋ ਕਿ ਇਹਨਾਂ ਦੇ ਕਹਿੰਦੇ ਨੇ ਵੀ ਇੰਨੇ ਇੰਨੇ ਪਰਚੇ ਹੈ, ਪਰਚੇ ਕਿਉਂ ਨੇ?
ਇਹ ਸਰਕਾਰ ਨੂੰ ਚਾਹੀਦਾ ਵੀ ਭਰਤੀ ਵੱਧ ਕਰੇ, ਨਫਰੀ ਵੱਧ ਹੋਵੇ ਤਾਂ ਜੋ ਕਿ ਅਜਿਹੇ ਜਿਹੜੇ ਅਫਸਰ ਨੇ ਉਹਦੇ ਠੱਲ ਪਾਈ ਜਾਵੇ।
ਜੇ ਸਰਕਾਰਾਂ ਜਾਂ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ ਤਾਂ ਉਹਨਾਂ ਦੇ ਪਰਚੇ ਨੇ, ਆ ਫੜਦੇ ਨੇ, ਮਹੀਨੇ ਬਾਅਦ ਜ਼ਮਾਨਤਾਂ ਹੋ ਜਾਂਦੀਆਂ ਨੇ, ਛੱਡ ਦਿੰਦੇ ਨੇ। ਜੇ ਇਹਨਾਂ ਨੂੰ ਕੋਈ ਚੰਗੀ ਤਰ੍ਹਾਂ ਠੱਲ ਪਾਈ ਜਾਵੇ ਤਾਂ ਫਿਰ ਮੁੜ ਕੇ ਕੀ ਕਰਨਗੇ?
ਇਹ ਮਾਵਾਂ ਦੇ ਪੁੱਤ ਮਾਰਦੇ ਫਿਰਦੇ ਨੇ, 25-25 ਸਾਲ, 30-30 ਸਾਲ, 35-35 ਸਾਲ ਬੱਚਿਆਂ ਨੂੰ ਪਾਲਦੇ ਆ ਹੈਂ, ਤੇ ਉਸ ਤੋਂ ਬਾਅਦ ਕੋਈ ਆਉਂਦਾ ਦੁੱਕੀ ਦਾ ਬੰਦਾ ਨਹੀਂ ਹੁੰਦਾ, ਆ ਕੇ ਜਵਾਨ ਬੱਚਿਆਂ ਨੂੰ, ਪੁੱਤਰਾਂ ਨੂੰ ਮਾਰ ਕੇ ਚਲਾ ਜਾਂਦਾ ਬੱਚਿਆਂ ਨੂੰ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ, ਜਿੱਦਣ ਦੀ ਇਹ ਸਰਕਾਰ ਬਣੀ ਹੈ ਇੰਨਾ ਗੈਂਗਸਟਰਵਾਦ ਫੈਲ ਗਿਆ, ਜਿੱਥੇ ਮਰਜ਼ੀ ਦੇਖੋ ਰੋਜ਼ ਕਤਲ ਹੋ ਰਹੇ ਨੇ। ਆ ਸਾਡੇ ਮੰਡੀ ਦੇ ਵਿੱਚ ਉੱਦਣ ਕੋਟਲੇ ਹੋ ਗਿਆ, ਆ ਹੁਣ ਅੱਜ ਮੇਰੇ ਬੇਟੇ ਦਾ ਹੋ ਗਿਆ, ਜੋ ਕਿ ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਤਾਂ ਪ੍ਰਸ਼ਾਸਨ ਨੂੰ ਚਾਹੁੰਦਾ ਕਿ ਪ੍ਰਸ਼ਾਸਨ ਇਹਦੇ ਤੇ ਕਾਰਵਾਈ ਕਰੇ, ਡਟ ਕੇ ਕਾਰਵਾਈ ਹੋਣੀ ਚਾਹੀਦੀ ਹੈ।
ਉਧਰ ਕਤਲ ਦੀ ਵਾਰਦਾਤ ਤੋਂ ਬਾਅਦ ਪੁਲਿਸ ਵੱਲੋਂ ਤਰਨਜੀਤ ਸਿੰਘ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ, ਜਿਸ ਤੋਂ ਬਾਅਦ ਲਾਸ਼ ਨੂੰ ਪਰਿਵਾਰ ਦੇ ਹਵਾਲੇ ਕੀਤਾ ਗਿਆ। ਉਧਰ ਇਸ ਮਾਮਲੇ 'ਚ ਬੇਸ਼ੱਕ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਪਰ ਪੁਲਿਸ ਇਸ ਪੂਰੇ ਮਾਮਲੇ ਤੇ ਬੋਲਣ ਤੋਂ ਕਤਰਾ ਰਹੀ ਹੈ। ਪੁਲਿਸ ਦਾ ਕੋਈ ਵੀ ਬਿਆਨ ਫਿਲਹਾਲ ਲਈ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.